Punjabi singer ਅਤੇ ਅਦਾਕਾਰ Diljit Dosanjh ਨੇ ਉਹਨਾਂ ਦੀ ਫ਼ਿਲਮ ਸਰਦਾਰ ਜੀ-3 ਨੂੰ ਲੈ ਕੇ ਹੋਏ ਵਿਵਾਦ ਬਾਰੇ ਪਹਿਲੀ ਵਾਰ ਖੁੱਲ੍ਹ ਕੇ ਗੱਲ ਕੀਤੀ, ਆਪਣੀ ਚੁੱਪੀ ਤੋੜੀ ਤੇ ਨਾਲ ਹੀ ਦਿਲਜੀਤ ਨੇ ਭਾਰਤ ਪਾਕਿਸਤਾਨ ਵਿਚਾਲੇ ਹੋਏ ਹਾਲ ਹੀ ਦੇ ਕ੍ਰਿਕਟ ਮੈਚ ਨੂੰ ਵੀ ਆਪਣੀ ਫਿਲਮ ਦੇ ਰਿਲੀਜ਼ ਨਾਲ ਕੰਪੇਅਰ ਕੀਤਾ। ਦਿਲਜੀਤ ਨੇ ਭਾਰਤ ਪਾਕਿਸਤਾਨ ਮੈਚ ਅਤੇ ਉਹਨਾਂ ਦੀ ਫਿਲਮ ਨੂੰ ਲੈ ਕੇ ਅਪਣਾਏ ਗਏ ਦੋਹਰੇ ਮਾਪਦੰਡਾਂ ਤੇ ਨਾਰਾਜ਼ਗੀ ਖੁੱਲ੍ਹ ਕੇ ਜ਼ਾਹਰ ਕੀਤੀ। ਸਟੇਜ ਤੋਂ ਬੋਲਦਿਆਂ ਦਿਲਜੀਤ ਨੇ ਸ਼ੋਅ ਦੌਰਾਨ ਮੌਜੂਦ ਇੱਕ ਦਰਸ਼ਕ ਤੇ ਭਾਰਤ ਦੇ ਝੰਡੇ ਵੱਲ ਇਸ਼ਾਰਾ ਕੀਤਾ ਤੇ ਕਿਹਾ, ਉਹ ਮੇਰੇ ਦੇਸ਼ ਦਾ ਝੰਡਾ ਹੈ ਜਿਸ ਦੇ ਪ੍ਰਤੀ ਹਮੇਸ਼ਾ ਰਿਸਪੈਕਟ ਹੈ। ਜਦੋਂ ਮੇਰੀ ਫਿਲਮ ਸਰਦਾਰ ਜੀ ਆਈ ਸੀ, ਉਹ ਫਰਵਰੀ ਵਿੱਚ ਬਣੀ ਸੀ, ਉਸ ਵੇਲੇ ਸਾਰੇ ਮੈਚ ਖੇਡੇ ਜਾ ਰਹੇ ਸੀ, ਪਰ ਜੋ ਬਹੁਤ ਦੁਖਦਾਈ ਘਟਨਾ ਪਹਿਲਗਾਮ ਵਿੱਚ ਹੋਈ, ਅਸੀਂ ਵੀ ਉਸ ਦੀ ਨਿੰਦਾ ਕੀਤੀ, ਉਸ ਵੇਲੇ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਜਿਸ ਨੇ ਵੀ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਅਸੀਂ ਆਪਣੇ ਦੇਸ਼ ਨਾਲ ਹਾਂ, ਪਰ ਜੋ ਹੁਣ ਮੈਚ ਹੋਏ ਨੇ ਤੇ ਜਿਹੜੀ ਮੇਰੀ ਫਿਲਮ ਸੀ, ਦੋਹਾਂ 'ਚ ਬਹੁਤ ਫਰਕ ਹੈ।
ਆਓ ਮੇਰੇ ਦੇਸ਼ ਦਾ ਝੰਡਾ ਹੈ। ਆਲਵੇਜ਼ ਰਿਸਪੈਕਟ, ਆਲਵੇਜ਼ ਰਿਸਪੈਕਟ ਹੈ ਸਾਡੇ ਨਾਲ। ਇੱਕ ਛੋਟੀ ਜਿਹੀ ਗੱਲ ਕਰਨ ਵਾਲੀ ਹੈ, ਕਰ 2 ਮਿੰਟ। ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ।
ਦਿਲਜੀਤ ਨੇ ਸਟੇਜ ਤੋਂ ਅੱਗੇ ਕਿਹਾ ਕਿ ਨੈਸ਼ਨਲ ਮੀਡੀਆ ਨੇ ਜ਼ੋਰ ਲਾ ਦਿੱਤਾ Diljit Dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਹੋ ਸਕਦੇ। ਉਹਨਾਂ ਕੋਲ ਬਹੁਤ ਜਵਾਬ ਨੇ, ਪਰ ਉਹ ਕਦੇ ਬੋਲੇ ਨਹੀਂ, ਚੁੱਪ ਰਹੇ। ਪਰ ਜਦੋਂ ਸਾਹਮਣੇ ਦੇਸ਼ ਦਾ ਝੰਡਾ ਵੇਖਿਆ ਤਾਂ ਗੱਲ ਕੀਤੇ ਬਿਨਾਂ ਰਿਹਾ ਨਹੀਂ ਗਿਆ।
ਮੇਰੇ ਕੋਲ ਬਹੁਤ ਜਵਾਬ ਹੈ, ਮੈਂ ਚੁੱਪ ਰਿਹਾ, ਮੈਂ ਆਪਣੇ ਅੰਦਰ ਰੱਖੀਆਂ ਸਾਰੀਆਂ ਗੱਲਾਂ, ਮੈਂ ਬੋਲਿਆ ਨਹੀਂ। ਮੇਰੇ ਕੋਲ ਜਵਾਬ ਬਹੁਤ ਹੈ। ਇਹ ਹੈ ਕਿ ਕੋਈ ਕੁਝ ਵੀ ਕਵੇ ਤੁਹਾਨੂੰ, ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ। ਇਹ ਮੈਂ ਸਿੱਖਿਆ, ਇਹ ਲਾਈਫ 'ਚ ਮੈਂ ਸਿੱਖਿਆ। ਇਸ ਕਰਕੇ ਮੈਂ ਬੋਲਿਆ ਨਹੀਂ, ਮੈਂ ਚੁੱਪ ਰਿਹਾ। ਪਰ ਤੁਹਾਡਾ ਪਿਆਰ ਇੰਨਾ ਹੈ, ਅੱਜ ਮੇਰੇ ਦੇਸ਼ ਦਾ ਝੰਡਾ ਮੈਂ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ।
Respect, brother, respect. Thank you, thanks for coming. ਬਹੁਤ ਬਹੁਤ ਸ਼ੁਕਰੀਆ। ਗੱਲਾਂ ਹੋਰ ਵੀ ਬਹੁਤ ਹੈ ਕਰਨ ਵਾਲੀਆਂ, ਪਰ I don't want to do that.
ਜ਼ਿਕਰ ਖਾਸ ਹੈ ਕਿ ਪਹਿਲਗਾਮ ਹਮਲੇ ਤੋਂ ਬਾਅਦ ਸਰਦਾਰ ਜੀ 3 ਫਿਲਮ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ ਸੀ। ਦਰਅਸਲ ਇਸ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੇ ਵੀ ਕਿਰਦਾਰ ਨਿਭਾਇਆ ਸੀ। ਭਾਰਤ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਦੇ ਦੌਰਾਨ ਫਿਲਮ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵੀ ਸਵਾਲ ਚੁੱਕੇ ਗਏ। Federation of Western India Cine Employees ਨੇ ਵੀ ਇਸ ਫਿਲਮ ਦਾ ਵਿਰੋਧ ਕੀਤਾ। ਵਿਰੋਧ ਵਧਣ ਤੇ ਫਿਲਮ ਨੂੰ ਭਾਰਤ ਵਿੱਚ ਰਿਲੀਜ਼ ਨਾ ਕਰਨ ਦਾ ਫੈਸਲਾ ਕੀਤਾ ਗਿਆ ਤੇ ਫਿਲਮ ਸਿਰਫ ਵਿਦੇਸ਼ਾਂ ਵਿੱਚ ਰਿਲੀਜ਼ ਹੋਈ। ਇਸ ਸਭ ਦੌਰਾਨ ਦਿਲਜੀਤ ਦੋਸਾਂਝ ਨੂੰ ਫਿਲਮ ਬਾਰਡਰ 2 ਤੋਂ ਵੀ ਬਾਹਰ ਕੱਢਣ ਦੀਆਂ ਗੱਲਾਂ ਉੱਠੀਆਂ, ਮੰਗ ਕੀਤੀ ਗਈ, ਪਰ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਤੇ ਵਾਰ-ਵਾਰ ਵੀਡੀਓਜ਼ ਪਾ ਕੇ ਸਾਫ਼ ਕਰ ਦਿੱਤਾ ਕਿ ਉਹ ਫਿਲਮ ਦਾ ਹਿੱਸਾ ਬਣੇ ਰਹਿਣਗੇ ਅਤੇ ਹੁਣ ਪਹਿਲੀ ਵਾਰ ਦਿਲਜੀਤ ਨੇ ਇਸ ਪੂਰੇ ਵਿਵਾਦ ਤੇ ਚੁੱਪੀ ਤੋੜੀ ਹੈ। ਦੱਸ ਦਈਏ ਕਿ ਦਿਲਜੀਤ ਇਸ ਸਮੇਂ ਮਲੇਸ਼ੀਆ ਵਿੱਚ ਆਪਣੇ ਟੂਰ ਤੇ ਨੇ ਅਤੇ ਟੂਰ ਦੇ 24 ਸਤੰਬਰ ਨੂੰ ਹੋਏ ਪਹਿਲੇ ਸ਼ੋਅ ਦੇ ਦੌਰਾਨ ਉਹਨਾਂ ਨੇ ਇਹ ਗੱਲਾਂ ਕਹੀਆਂ। Bureau report, PTC news.